ਯਾਰ ਬਾਈ, ਜੇ ਤੁਸੀਂ 10 ਮਿੰਟ ਵੇਟ ਕਰ ਲੈਂਦੇ, ਤਿੰਨ ਜਾਨਾਂ ਬਚ ਸਕਦੀਆਂ ਸੀ। ਅਮਰੀਕਾ ਦੇ Florida ਸ਼ਹਿਰ ਵਿੱਚ ਬਹੁਤ ਭੈੜਾ ਐਕਸੀਡੈਂਟ ਹੋਇਆ। ਇਹ ਸੈਮੀ ਟਰੱਕ ਹਾਈਵੇ ਤੋਂ ਇਲੀਗਲ ਯੂ ਟਰਨ ਲੈ ਰਿਹਾ ਸੀ, ਮਤਲਬ ਜਿੱਥੇ ਤੁਸੀਂ ਯੂ ਟਰਨ ਮਾਰ ਹੀ ਨਹੀਂ ਸਕਦੇ। ਇਸ ਹਾਈਵੇ ਦੀ ਸਪੀਡ ਅਪਰੋਕਸੀਮੇਟਲੀ 110 ਕਿਲੋਮੀਟਰ ਪਰ ਆਵਰ ਆ ਤੇ ਨਾਰਮਲੀ ਲੋਕ 120 ਤੇ ਜਾਂਦੇ ਆ। 70 ਤੋਂ 80 ਫੁੱਟ ਦਾ ਇਹ ਸੈਮੀ ਟਰੱਕ ਜਦੋਂ ਹਾਈਵੇ ਦੇ ਵਿਚਾਲੇ ਯੂ ਟਰਨ ਮਾਰੂਗਾ, ਉਦੋਂ ਆਸੇ-ਪਾਸੇ ਵਾਲਿਆਂ ਨੂੰ ਜਾਨ ਦਾ ਖਤਰਾ ਤਾਂ ਬਣੂਗਾ ਹੀ। ਆਪਣੇ ਦੋ Punjabi ਮੁੰਡੇ ਸੀ, ਇੱਕ ਮੁੰਡਾ ਟਰੱਕ ਚਲਾ ਰਿਹਾ ਸੀ ਤੇ ਇੱਕ ਨਾਲ ਬੈਠਾ ਸੀ। ਜਦੋਂ ਹਾਈਵੇ ਤੇ ਇੰਨੀ ਸਪੀਡ ਨਾਲ ਗੱਡੀਆਂ ਤੇ ਟਰੱਕ ਜਾ ਰਹੇ ਆ, ਉਦੋਂ ਇਹ ਮੁੰਡਾ ਡਿਸਾਈਡ ਕਰਦਾ ਕਿ ਚਲੋ ਯੂ ਟਰਨ ਮਾਰਦੇ ਆ। ਪਤਾ ਨਹੀਂ ਜਾਂ ਤਾਂ ਇਹਨਾਂ ਦੀ ਕੋਈ ਐਗਜ਼ਿਟ ਮਿਸ ਹੋ ਗਈ ਹੋਊਗੀ। ਟਾਈਮ ਬਚਾਉਣ ਦੇ ਚੱਕਰ 'ਚ ਇਹ ਇਲੀਗਲ ਯੂ ਟਰਨ ਮਾਰਦੇ ਆ ਤੇ ਟਰਨ ਮਾਰਦੇ ਵੀ ਕਿਹੜੀ ਲੇਨ 'ਚ ਆ? ਅਫੀਸ਼ੀਅਲ ਯੂਜ਼ ਓਨਲੀ, ਮਤਲਬ ਜਿਹੜੀ ਲੇਨ ਦਾ ਐਕਸੈਸ ਕੱਲੇ ਆਥੋਰਾਈਜ਼ਡ ਵਹੀਕਲ ਨੂੰ ਆ ਜਾਂ ਐਮਰਜੈਂਸੀ ਵਹੀਕਲ ਨੂੰ ਆ, ਉਸ ਲੇਨ 'ਚ ਟਰਨ ਮਾਰ ਦਿੰਦੇ ਆ ਜਿੱਥੇ ਕਿਸੇ ਨੇ ਐਕਸਪੈਕਟ ਨਹੀਂ ਕੀਤਾ ਹੁੰਦਾ। ਤੇ ਮਗਰੋਂ ਆਬਵੀਅਸਲੀ 110 120 ਦੀ ਸਪੀਡ ਤੇ ਆ ਰਹੀ ਇਹ ਕ੍ਰਾਈਸਲਰ ਦੀ ਮਿਨੀ ਵੈਨ ਟਰੱਕ 'ਚ ਆ ਕੇ ਵੱਜਦੀ ਆ। ਬਈ ਤੁਹਾਡਾ ਲੋਡ 10 ਮਿੰਟ ਲੇਟ ਹੋ ਜਾਂਦਾ, ਅੱਧਾ ਘੰਟਾ ਲੇਟ ਹੋ ਜਾਂਦਾ, ਚਲੋ ਘੰਟਾ ਲੇਟ ਹੋ ਜਾਂਦਾ, ਬਈ ਜੇ ਤੁਸੀਂ ਸਿਰਫ ਰੂਲ ਫੋਲੋ ਕਰ ਲੈਂਦੇ, ਉਹ ਤਿੰਨ ਜਾਨਾਂ ਬਚ ਜਾਂਦੀਆਂ। ਮਰਨ ਵਾਲਿਆਂ ਚੋਂ ਦੋ ਮੇਲ ਸੀਗੇ, 30 ਸਾਲ ਤੇ 54 ਸਾਲ ਦੀ ਉਮਰ ਦੇ, ਤੇ ਇੱਕ 37 ਸਾਲ ਦੀ ਫੀਮੇਲ ਸੀ। ਕਿਸੇ ਦੀ ਫੈਮਿਲੀ ਇਹਨਾਂ ਨੇ ਮਿੰਟ 'ਚ ਤਬਾਹ ਕਰਤੀ। ਹੁਣ ਇਹਨਾਂ ਨੂੰ ਲਾਇਸੈਂਸ ਕਿੱਥੋਂ ਮਿਲਿਆ ਜਾਂ ਇਹਨਾਂ ਨੂੰ ਸਾਈਨ ਨਹੀਂ ਪੜ੍ਹਨੇ ਆਉਂਦੇ, ਉਹ ਆਪਾਂ ਨੂੰ ਨਹੀਂ ਪਤਾ, ਉਹ ਇਨਵੈਸਟੀਗੇਸ਼ਨ ਦੱਸੂਗੀ। ਪਰ ਕਮੈਂਟਾਂ 'ਚ ਹਜੇ ਵੀ ਕਈ ਲੋਕ ਇਹਨਾਂ ਨੂੰ ਡਿਫੈਂਡ ਕਰ ਰਹੇ ਆ ਕਿ ਮਿਨੀ ਵੈਨ ਨੂੰ ਬ੍ਰੇਕ ਲਾਉਣੇ ਚਾਹੀਦੇ ਸੀ। ਬਈ 70 ਤੋਂ 80 ਫੁੱਟ ਦਾ ਟਰੱਕ ਜੇ ਰੋਡ ਦੇ ਵਿਚਾਲੇ ਆ ਕੇ ਖੜ ਜੂਗਾ ਤੇ ਮਗਰੋਂ 120 ਦੀ ਸਪੀਡ ਤੇ ਆਉਂਦੀ ਗੱਡੀ ਕਿਵੇਂ ਰੁਕ ਜੂਗੀ? ਆਪਾਂ ਜਿੱਥੇ ਡਿਫੈਂਡ ਕਰਨਾ ਹੁੰਦਾ ਉੱਥੇ ਡਿਫੈਂਡ ਕਰਦੇ ਆ, ਪਰ ਜਿੱਥੇ ਗਲਤੀ ਹੈਗੀ ਆ ਉੱਥੇ ਮੰਨਣੀ ਵੀ ਚਾਹੀਦੀ ਆ। ਇਹੋ ਜਿਹੇ ਹੋਰ ਪਤਾ ਨਹੀਂ ਕਿੰਨੇ ਕੁ ਲੋਕ ਹੋਣੇ ਆ ਜਿਨ੍ਹਾਂ ਦੇ ਲਾਇਸੈਂਸ ਚੈੱਕ ਹੋਣੇ ਚਾਹੀਦੇ ਆ।